ਜਿਹੜੀਆਂ ਪਿਛਲੀਆਂ ਜਿਹੜੀਆਂ ਖਾਲੀ ਪਈਆਂ ਪੋਸਟਾਂ ਨੇ, ਜਿਹੜੀਆਂ ਖਾਲੀ ਮਤਲਬ ਡਾਕਟਰ ਨਹੀਂ ਹੈਗੇ, ਡਾਕਟਰਾਂ ਦੀ ਘਾਟ ਆ, ਅਸੀਂ ਬੇਨਤੀ ਕਰਦੇ ਉਹ ਪੂਰੀਆਂ ਕੀਤੀਆਂ ਜਾਣ ਤਾਂ ਕਿ ਜਿਹੜਾ ਸੀਐਮ ਸਿਟੀ ਆ ਗਈ ਸੰਗਰੂਰ ਦੀ, ਇੱਥੇ ਲੋਕ ਇਲਾਜ ਕਰਾ ਕੇ ਜਾਣ, ਨਾ ਕਿ ਖੱਜਲ ਖਵਾਰ ਹੋ ਕੇ ਮੁੜਨ ਜੀ।
ਹੁਣ ਸਾਡੀ ਅੱਜ ਓਪੀਡੀ ਪੂਰਨ ਤੌਰ ਤੇ ਬੰਦ ਹੈ ਛੇ ਘੰਟਿਆਂ ਦੇ ਲਈ, ਸਿਰਫ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ।
ਇੱਥੇ ਸਾਨੂੰ ਚੌਵੀ ਬਾਈ ਸੱਤ ਰਾਤ ਦੀਆਂ ਵੀ ਡਿਊਟੀਆਂ ਕਰਨੀਆਂ ਪੈਂਦੀਆਂ ਨੇ, ਪਰ ਸਾਡੀ ਕੋਈ ਵੀ ਸੁਰੱਖਿਆ ਨਹੀਂ ਹੈ। ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ, ਸਾਡੇ ਲਈ ਕੋਈ ਵੀ ਬੰਦੋਬਸਤ ਨਹੀਂ ਹੈ। ਇਹ ਸਾਡੀ ਬਹੁਤ ਵੱਡੀ ਡਿਮਾਂਡ ਹੈ ਕਿ ਸਾਨੂੰ ਰਾਤ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ।
ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਰਕਾਰੀ ਸਿਹਤ ਸਹੂਲਤ ਹੈ ਬਿਲਕੁਲ ਬੰਦ ਕੀਤੀ ਗਈ ਹੈ, ਕਿਉਂਕਿ ਸਰਕਾਰੀ ਸਿਵਲ ਹਸਪਤਾਲ ਦੇ ਜਿੰਨੇ ਵੀ ਡਾਕਟਰ ਨੇ ਉਹਨਾਂ ਵੱਲੋਂ ਅੱਜ ਪੱਕੇ ਤੌਰ ਤੇ ਜਿਹੜੀ ਹੜਤਾਲ ਕਰ ਦਿੱਤੀ ਹੈ। ਅਸੀਂ ਡਾਕਟਰ ਸਾਹਿਬਾਨਾਂ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਲਗਾਤਾਰ ਤਿੰਨ ਦਿਨਾਂ ਤੋਂ ਪਹਿਲਾਂ ਤਿੰਨ ਘੰਟੇ ਓਪੀਡੀ ਬੰਦ ਰਹੀ ਹੈ ਤੇ ਅੱਜ ਪੂਰਨ ਤੌਰ ਤੇ ਓਪੀਡੀ ਬੰਦ ਕੀਤੀ ਹੈ ਪੰਦਰਾਂ ਦੀ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਿੰਨ ਦਿਨ ਅਸੀਂ ਤਿੰਨ ਘੰਟਿਆਂ ਲਈ ਓਪੀਡੀ ਬੰਦ ਕੀਤੀ ਸੀ, ਹੁਣ ਸਾਡੀ ਅੱਜ ਓਪੀਡੀ ਪੂਰਨ ਤੌਰ ਤੇ ਬੰਦ ਹੈ ਛੇ ਘੰਟਿਆਂ ਦੇ ਲਈ, ਸਿਰਫ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ। ਉਹਦੇ ਵਿੱਚ ਸਾਡੀ ਸਰਕਾਰ ਨੂੰ ਇਹੀ ਮੰਗ ਹੈ ਕਿ ਇੱਕ ਤਾਂ ਸਾਡੀ ਜਿਹੜੀ ਏਸੀਪੀ ਹੈ ਉਹਨੂੰ ਬਹਾਲ ਕੀਤਾ ਜਾਵੇ, ਡਾਕਟਰ ਜਿਹੜੇ ਨੇ ਉਹਨਾਂ ਦੀ ਰਿਕਰੂਟਮੈਂਟ ਰੈਗੂਲਰ ਕੀਤੀ ਜਾਵੇ ਤੇ ਜਿਹੜੀ ਡਾਕਟਰਾਂ ਦੀ ਘਾਟ ਹੈ ਉਹ ਪੂਰੀ ਕੀਤੀ ਜਾਵੇ। ਸਾਡੀ ਹੱਥ ਜੋੜ ਕੇ ਸਰਕਾਰ ਨੂੰ ਇਹੀ ਬੇਨਤੀ ਹੈ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਮੈਂ ਕਹਿ ਸਕਦਾ ਕਿ ਸੰਗਰੂਰ ਜ਼ਿਲ੍ਹਾ ਸੀਐਮ ਸਿਟੀ ਹੋਣ ਕਰਕੇ ਇੱਥੇ ਦਸ ਜਿਹੜੀ ਐਮਰਜੈਂਸੀ ਅਸਾਮੀਆਂ ਵੀ ਖਾਲੀ ਨੇ।
ਹਾਂਜੀ, ਐਮਰਜੈਂਸੀ ਜਿਹੜੀਆਂ ਈਐਮਓ ਦੀਆਂ ਪੋਸਟਾਂ ਹੁੰਦੀਆਂ ਐਮਬੀਬੀਐਸ ਡਾਕਟਰਸ ਦੀਆਂ, ਉਹ ਦਸ ਦੇ ਵਿੱਚੋਂ ਨੌ ਖਾਲੀ ਨੇ। ਉਹ ਵੀ ਸਾਡੀ ਇਹੀ ਬੇਨਤੀ ਹੈ ਕਿ ਨਵੇਂ ਡਾਕਟਰ ਐਮਬੀਬੀਐਸ ਡਾਕਟਰ ਆਉਣ, ਕਿਉਂਕਿ ਸਪੈਸ਼ਲਿਸਟ ਡਾਕਟਰ ਨਾਈਟ ਕਰਦੇ ਆ ਤਾਂ ਅਗਲੇ ਦਿਨ ਉਹ ਆਪਦੀ ਓਪੀਡੀ 'ਚ ਨਹੀਂ ਹੁੰਦੇ, ਤਾਂ ਪੇਸ਼ੈਂਟਸ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਇਹਦਾ ਇਹੀ ਹੈ ਕਿ ਐਮਬੀਬੀਐਸ ਡਾਕਟਰ ਪੂਰੇ ਹੋਣਗੇ ਤਾਂ ਅਸੀਂ ਐਮਬੀਬੀਐਸ ਡਾਕਟਰ ਤੋਂ ਐਮਬੀਬੀਐਸ ਡਾਕਟਰ ਦਾ ਕੰਮ ਲੈ ਸਕਦੇ ਹਾਂ ਤੇ ਸਪੈਸ਼ਲਿਸਟ ਡਾਕਟਰ ਤੋਂ ਸਪੈਸ਼ਲਿਸਟ ਡਾਕਟਰ ਦਾ ਕੰਮ ਲੈ ਸਕਦੇ ਹਾਂ।
ਸਮਾਜ ਸੇਵੀ ਬੈਠੇ ਨੇ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਜਿਹੜੀਆਂ ਹੜਤਾਲ ਵਧੀ ਆ, ਲੋਕ ਪਰੇਸ਼ਾਨ ਹੋ ਰਹੇ ਨੇ।
ਦੇਖੋ ਜੀ, ਅਸੀਂ ਤਾਂ ਜਿਹੜਾ ਹਸਪਤਾਲ ਦੇ ਵਿੱਚ ਗਰੀਬ ਜਨਤਾ ਹੀ ਆਉਂਦੀ ਹੈਗੀ ਔਰ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਬਹੁਤ ਵਧੀਆ ਟ੍ਰੀਟਮੈਂਟ, ਬਹੁਤ ਵਧੀਆ ਇਲਾਜ ਕਰਦੇ ਨੇ, ਪਰ ਕਮੀਆਂ ਨੇ ਜਿਹੜੀਆਂ ਕਿਤੇ ਸਰਕਾਰਾਂ ਵੱਲੋਂ ਉਹ ਦੂਰ ਨਹੀਂ ਕੀਤੀਆਂ ਜਾ ਰਹੀਆਂ। ਜਿਵੇਂ ਡਾਕਟਰਾਂ ਦੀ ਘਾਟ ਹੈ ਜੀ, ਡਾਕਟਰ ਪੂਰੇ ਹੋਣੇ ਚਾਹੀਦੇ ਨੇ। ਜਿਹੜੇ ਹੋਰ ਇੱਥੋਂ ਇੱਕ ਮੇਨ ਗੱਲ ਬਹੁਤ ਵੱਡੀ ਹੈ ਜੀ, ਜਿਹੜੀ ਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਦੇਖਣ ਨੂੰ ਮਿਲਿਆ ਕਿ ਉਰੇ ਗੁੰਡਾਗਰਦੀ ਬਹੁਤ ਹੁੰਦੀ ਹੈ ਜੀ। ਨੰਗੀਆਂ ਤਲਵਾਰਾਂ ਦਾਅ ਲੈ ਕੇ ਇੱਥੇ ਵੜ ਜਾਂਦੇ ਨੇ। ਜਿਹੜੇ ਡਾਕਟਰ ਸਾਹਿਬ ਮਰੀਜ਼ ਨੂੰ ਸਾਂਭਣਗੇ ਜਾਂ ਉਹ ਗੁੰਡਿਆਂ ਦੇ ਨਾਲ ਲੜਨਗੇ? ਪਹਿਲਾਂ ਤਾਂ ਇੱਥੇ ਅਸੀਂ ਸੀਐਮ bhagwant mann ਜੀ ਤੋਂ ਬੇਨਤੀ ਕਰਦੇ ਹਾਂ ਵੀ ਇਹਦੀ ਜਿਹੜੀ ਉਰੇ ਚੌਕਸੀ ਆ, ਜਿਹੜੀ ਜਿਹੜੀ ਉਹਦੀ ਸੁਰੱਖਿਆ ਗੀ ਡਾਕਟਰਾਂ ਦੀ ਤੇ ਪਬਲਿਕ ਦੀ, ਉਹ ਯਕੀਨੀ ਬਣਾਈ ਜਾਵੇ। ਔਰ ਦੂਸਰੀ ਗੱਲ ਆ ਜਿਹੜੀ ਜਿਹੜੀਆਂ ਪਿਛਲੀਆਂ ਜਿਹੜੀਆਂ ਖਾਲੀ ਪਈਆਂ ਪੋਸਟਾਂ ਨੇ, ਜਿਹੜੀਆਂ ਖਾਲੀ ਮਤਲਬ ਡਾਕਟਰ ਨਹੀਂ ਹੈਗੇ, ਡਾਕਟਰਾਂ ਦੀ ਘਾਟ ਆ, ਅਸੀਂ ਬੇਨਤੀ ਕਰਦੇ ਉਹ ਪੂਰੀਆਂ ਕੀਤੀਆਂ ਜਾਣ ਤਾਂ ਕਿ ਜਿਹੜਾ ਸੀਐਮ ਸਿਟੀ ਆ ਗਈ ਸੰਗਰੂਰ ਦੀ, ਇੱਥੇ ਲੋਕ ਇਲਾਜ ਕਰਾ ਕੇ ਜਾਣ, ਨਾ ਕਿ ਖੱਜਲ ਖਵਾਰ ਹੋ ਕੇ ਮੁੜਨ ਜੀ। ਇਹ ਸਾਡੀ ਬੇਨਤੀ ਹੈ ਜੀ ਸਰ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਕਿਉਂਕਿ ਜਿਹੜੇ ਤਿੰਨ ਦਿਨਾਂ ਤੋਂ ਪਹਿਲਾਂ ਓਪੀਡੀ ਤਿੰਨ ਘੰਟੇ ਲਈ ਬੰਦ ਰਹੀ ਹੈ ਤੇ ਹੁਣ ਪੰਦਰਾਂ ਤਰੀਕ ਤੱਕ ਕੰਪਲੀਟ ਓਪੀਡੀ ਬੰਦ ਰਹਿਣੀ ਹੈ, ਲੋਕਾਂ ਨਾਲ ਵੀ ਬੜੇ ਪਰੇਸ਼ਾਨ ਹੋਣਾ, ਤੁਹਾਡੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਵੱਲੋਂ ਪੂਰੀਆਂ ਨਹੀਂ ਹੋਈਆਂ? ਕੱਲ੍ਹ ਵੀ ਤੁਹਾਡੀ ਮੀਟਿੰਗ ਹੋਈ ਸੀ।
ਹੁਣ ਸਾਡੀ ਕੱਲ੍ਹ ਸਰਕਾਰ ਨਾਲ ਮੀਟਿੰਗ ਹੋਈ ਸੀ, ਸਾਨੂੰ ਦੁਪਹਿਰ ਤੱਕ ਪੂਰਾ ਹਾਂ ਪੱਕੀ ਭਰੋਸਾ ਦਿੱਤਾ ਗਿਆ ਸੀ ਵੀ ਤੁਹਾਨੂੰ ਜਾਣ ਲੱਗਿਆ ਨੋਟੀਫਿ ਨੋਟੀਫਿਕੇਸ਼ਨ ਦੇ ਕੇ ਭੇਜਾਂਗੇ। ਉਹਦੇ ਤਿੰਨ ਮੇਨ ਮੰਗਾਂ ਸੀਗੀਆਂ। ਡਾਕਟਰਾਂ ਦੀ ਭਰਤੀ ਕਰਨਾ, ਜੋ ਸਾਨੂੰ ਸਾਡੇ ਸਿਹਤ ਮੰਤਰੀ ਚੀਮਾ ਸਾਹਿਬ, ਅਮਨ ਅਰੋੜਾ ਤੇ ਕੁਲਦੀਪ ਧਾਲੀਵਾਲ ਉੱਥੇ ਬੈਠੇ ਸੀ, ਉਹਨਾਂ ਨੇ ਕਿਹਾ ਵੀ ਅਸੀਂ ਹੋਰ ਵੀ ਪੰਦਰਾਂ ਸੌ ਪੋਸਟਾਂ ਕੱਢਾਂਗੇ, ਕੁੱਲ ਦੋ ਹਜ਼ਾਰ ਦੇ ਆਸ-ਪਾਸ ਡਾਕਟਰ ਭਰਤੀ ਕਰਾਂਗੇ। ਸਾਨੂੰ ਇਹ ਖੁਸ਼ੀ ਹੈ ਜੇ ਇਹ ਗੱਲ ਚੰਗੀ ਉਹ ਮੰਨਦੇ ਨੇ, ਪਰ ਇਸ ਰਿਲੇਟਡ ਵੀ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਦੂਜੀ ਗੱਲ ਸੀ ਸੇਫਟੀ ਦੀ। ਇਹ ਕਹਿੰਦੇ ਸੀ ਡਿਸਟ੍ਰਿਕਟ ਲੈਵਲ ਤੇ ਡਿਪਟੀ ਕਮਿਸ਼ਨਰ ਨੂੰ ਚੇਅਰਮੈਨ ਬਣਾ ਕੇ ਡਿਸਟ੍ਰਿਕਟ ਹੈਲਥ ਬੋਰਡ ਬਣਾ ਦਿੱਤੇ ਨੇ, ਪਰ ਤੁਹਾਡੇ ਸਾਹਮਣੇ ਹੈ ਵੀ ਸਵੇਰੇ ਤੇ ਵੀਸੀ ਕਰਦੇ ਨੇ, ਜੇ ਸਾਰੇ ਜੋ ਪ੍ਰਮੁੱਖ ਬੰਦੇ ਨੇ ਉਹ ਜੁਆਇਨ ਕਰਦੇ ਨੇ, ਸ਼ਾਮ ਨੂੰ ਸੀਐਮ ਸਿਟੀ ਦੇ ਵਿੱਚ ਕਾਂਡ ਹੋ ਜਾਂਦਾ, ਉਹ ਵੀ ਬਰੋਡ ਡੇ ਲਾਈਟ, ਮਤਲਬ ਰਾਤ ਨੂੰ, ਜਿੱਥੇ ਲਾਈਟਾਂ ਲੱਗੀਆਂ ਨੇ, ਕੈਮਰੇ ਲੱਗੇ ਨੇ। ਲੋਕਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਨਾ ਕੈਮਰੇ ਦਾ ਖੌਫ, ਨਾ ਕੋਈ ਡਰ ਦਾ ਖੌਫ, ਡਰ ਹੈ ਹੀ ਨਹੀਂ, ਉਹ ਵੀ ਸਰਕਾਰੀ ਹਸਪਤਾਲ ਦੇ ਵਿੱਚ।
ਡਾਕਟਰ ਸਾਹਿਬ, ਤੁਸੀਂ ਸੁਰੱਖਿਆ ਦੀ ਗੱਲ ਕੀਤੀ ਹੈ, ਕੀ ਇੱਥੇ ਕੋਈ ਰਾਤ ਦੇ ਟਾਈਮ ਜਦੋਂ ਲੇਡੀਜ਼ ਡਾਕਟਰ ਵੀ ਇੱਥੇ ਕੰਮ ਕਰਦੇ ਆ, ਕਿਉਂਕਿ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਕੀਤਾ ਜਾਂਦਾ?
ਦੇਖੋ, ਕੋਈ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਹੁੰਦਾ। ਸਾਡੇ ਰਿਪੀਟਡ ਰਿਕੁਐਸਟ ਕਰਨ ਦੇ ਨਾਲ ਪੀਸੀਆਰ ਆ ਕੇ ਗੇੜਾ ਮਾਰ ਜਾਂਦੀ ਹੈ, ਉਦੋਂ ਵੀ ਮਾਰ ਕੇ ਚਲੀ ਗਈ ਸੀ। ਉਹ ਸ਼ਰਾਰਤੀ ਅਨਸਰ ਬਾਹਰ ਬੈਠੇ ਸੀ, ਉਡੀਕ ਰਹੇ ਸੀ ਜਦੋਂ ਪੁਲਿਸ ਨਿਕਲੇ ਤੇ ਅਸੀਂ ਹਰਕਤ ਕਰੀਏ। ਤੇ ਹੁਣ ਸਾਨੂੰ ਉੱਚ ਅਧਿਕਾਰੀ ਕਹਿੰਦੇ ਨੇ ਵੀ ਤੁਸੀਂ ਸਾਨੂੰ ਇਨਫੋਰਮ ਕਰ ਦਿਆ ਕਰੋ। ਜਦੋਂ ਕਾਂਡ ਵਾਪਰ ਹੀ ਜਾਣਾ, ਫਿਰ ਇਨਫੋਰਮ ਕਰਕੇ ਕੀ ਹੋਊਗਾ? ਜੇ ਕੋਈ ਮੰਦਭਾਗੀ ਘਟਨਾ ਵਾਪਰ ਹੀ ਗਈ, ਉਹਨੂੰ ਕੌਣ ਰੋਕੇਗਾ?
ਇੱਥੇ ਸਾਨੂੰ ਚੌਵੀ ਬਾਈ ਸੱਤ ਰਾਤ ਦੀਆਂ ਵੀ ਡਿਊਟੀਆਂ ਕਰਨੀਆਂ ਪੈਂਦੀਆਂ ਨੇ, ਪਰ ਸਾਡੀ ਕੋਈ ਵੀ ਸੁਰੱਖਿਆ ਨਹੀਂ ਹੈ। ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ, ਸਾਡੇ ਲਈ ਕੋਈ ਵੀ ਬੰਦੋਬਸਤ ਨਹੀਂ ਹੈ। ਇਹ ਸਾਡੀ ਬਹੁਤ ਵੱਡੀ ਡਿਮਾਂਡ ਹੈ ਕਿ ਸਾਨੂੰ ਰਾਤ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਇਹਦੇ ਨਾਲ ਹੀ ਅਸੀਂ being a specialist doctor emergency 'ਚ ਡਿਊਟੀਆਂ ਕਰ ਰਹੇ ਹਾਂ, ਤਾਂ ਨੈਚੁਰਲੀ ਜੇ ਅਸੀਂ ਰਾਤ ਨੂੰ ਡਿਊਟੀ ਕਰਾਂਗੇ ਤਾਂ ਅਸੀਂ ਸਵੇਰੇ ਓਪੀਡੀ ਨਹੀਂ ਕਰ ਸਕਦੇ। ਉਹਦੇ ਨਾਲ ਡਾਕਟਰਾਂ ਦੀ ਸ਼ਾਰਟੇਜ ਕਰਕੇ ਓਪੀਡੀ ਵਿੱਚ ਜਿਹੜਾ ਮਰੀਜ਼ ਵਿਚਾਰਾ ਸਵੇਰੇ ਤਿੰਨ ਘੰਟੇ ਦਾ ਵੇਟ ਕਰ ਰਿਹਾ ਹੁੰਦਾ, ਬਾਅਦ 'ਚ ਉਹਨੂੰ ਪਤਾ ਚੱਲਦਾ ਕਿ ਅੱਜ ਡਾਕਟਰ ਸਾਹਿਬ ਨਹੀਂ ਆਉਣਗੇ। ਤਾਂ ਇਸ ਲਈ ਇਹ ਜਿਹੜੀਆਂ ਖਾਲੀ ਪੋਸਟਾਂ ਨੇ, ਕਿਰਪਾ ਕਰਕੇ ਉਹ ਵੀ ਭਰਤੀ ਕੀਤੀਆਂ ਜਾਣ।
ਸਾਡੀ ਦੇਖੋ ਜੀ, ਜਦੋਂ ਪੰਜਾਬ ਸਰਕਾਰ ਬਣੀ ਆ, ਚੋਣ ਮੈਨੀਫੈਸਟੋ ਦੇ ਵਿੱਚ ਇੱਕ ਨਾਅਰਾ ਦਿੱਤਾ ਗਿਆ ਸੀ, ਸਿੱਖਿਆ ਤੇ ਸਿਹਤ। ਸਿੱਖਿਆ ਤੇ ਸਿਹਤ ਸਭ ਤੋਂ ਮਨੁੱਖ ਦਾ ਵਡਮੁੱਲਾ ਜਿਹੜਾ ਇੱਕ ਸਾਡਾ ਅੰਗ ਹੈ, ਇਹ ਦੋਵੇਂ ਚੀਜ਼ਾਂ ਹੋਣੀਆਂ ਲਾਜ਼ਮੀ ਨੇ ਸਿਹਤ ਦੇ ਵਿੱਚ, ਕਿਉਂਕਿ ਅੱਜ ਡਾਕਟਰ ਸਾਹਿਬ ਇੱਥੇ ਮਤਲਬ ਕਈ ਕੈਟਾਗਰੀਜ਼ ਨੇ, ਕਈ ਐਸੀਆਂ ਚੀਜ਼ਾਂ ਨੇ ਜਿਵੇਂ ਦਿਮਾਗ, ਦਿਲ ਤੇ ਦਿਮਾ ਆਪਣੇ ਹੱਡੀਆਂ ਹੋ ਗਈਆਂ, ਕਈ ਤਰ੍ਹਾਂ ਦੀਆਂ ਐਸੀਆਂ ਘਾਟਾਂ ਜਿਹੜੇ ਡਾਕਟਰ ਹੈ ਹੀ ਨਹੀਂ। ਦਸ ਦਸ ਡਾਕਟਰ ਹੈ ਜਿੱਥੇ, ਉੱਥੇ ਇੱਕ ਡਾਕਟਰ ਹੈ ਨਹੀਂ, ਤੇ ਬਾਕੀ ਗੁੰਡਾਗਰਦੀਆਂ ਹੁੰਦੀਆਂ ਰਾਤ ਨੂੰ। ਹੁਣ ਤੁਸੀਂ ਲਾ ਲਓ ਵੀ ਇੱਕ ਸਾਡੇ ਮਾਨ ਸਾਹਿਬ ਨੇ ਗੱਲ ਕਹੀ ਸੀ ਕਿ ਸੰਗਰੂਰ ਸ਼ਹਿਰ ਨੂੰ ਇੰਨਾ ਸੋਹਣਾ ਬਣਾ ਦੇਵਾਂਗੇ, ਇੰਨਾ ਵਧੀਆ ਬਣਾ ਦੇਵਾਂਗੇ ਕਿ ਲੋਕ ਇੱਥੇ ਫੋਟੋਆਂ ਖਿਚਾਉਣ ਆਉਣਗੇ। ਮੈਂ ਉਹਨਾਂ ਨੂੰ ਆਪਣੇ ਸੁਨੇਹੇ ਰਾਹੀਂ, ਆਪਣੇ ਦੋਸਤਾਂ ਦੇ, ਮਿੱਤਰਾਂ ਦੇ, ਸੰਗਤ ਦੇ ਸੁਨੇਹੇ ਰਾਹੀਂ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਇਸ ਹਸਪਤਾਲ ਨੂੰ ਡਾਕਟਰਾਂ ਦੇ ਨਾਲ ਪੂਰਨ ਰੂਪ ਦੇ ਦਿਓ, ਡਾਕਟਰ ਲਿਆਓ, ਹੋਰ ਜਿੰਨੇ ਫਾਰਮਾਸਿਸਟ ਨੇ ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਲਿਆਂਦਾ ਜਾਵੇ। ਬਾਕੀ ਹੁਣ ਮੈਡੀਸਿਨ ਦੀ ਗੱਲ ਦੱਸਦਾ, ਮੈਂ ਪਰਸੋਂ ਤੋਂ ਆ ਰਿਹਾ, ਮੇਰੇ ਦੋਸਤ ਜਿੰਨੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਡੀਸਿਨ ਲੈਂਦੇ ਨੇ, ਉਹਨਾਂ ਨੂੰ ਪੂਰਨ ਰੂਪ ਦੇ ਵਿੱਚ ਮੈਡੀਸਿਨ ਨਹੀਂ ਮਿਲ ਰਹੀ, ਉਹ ਨਿਰਾਸ਼ ਹੋ ਕੇ ਇੱਥੋਂ ਘਰਾਂ ਨੂੰ ਵਾਪਸ ਜਾਂਦੇ ਆ। ਹਰ ਰੋਜ਼ ਪੰਜਾਹ ਕਿਲੋਮੀਟਰ, ਸੱਠ ਕਿਲੋਮੀਟਰ, ਕਿਉਂਕਿ ਇਹ ਨਿੱਜੀ ਹਸਪਤਾਲ ਹੈ ਜਿਹੜਾ ਪੈਂਦਾ ਆ, ਹੋਰ ਜਿਹੜੇ ਛੋਟੇ ਹਸਪਤਾਲ ਨੇ, ਜਿਹੜੇ ਸਬ ਡਿਵੀਜ਼ਨਾਂ ਨੇ, ਪਾਤੜਾਂ ਹੋ ਗਿਆ, ਦਿੜਬਾ ਹੋ ਗਿਆ, ਸ਼ੇਰਪੁਰ ਹੋ ਗਿਆ, ਧੂਰੀ ਹੋ ਗਿਆ, ਉਹਨਾਂ ਹਸਪਤਾਲਾਂ ਦੇ ਵਿੱਚ ਫੈਸਿਲਿਟੀ ਹੈ ਨਹੀਂ। ਇੱਕ ਮਹੀਨੇ ਪਿੱਛੋਂ, ਇੱਕ ਹਫ਼ਤੇ ਪਿੱਛੋਂ ਜਿਹੜੀ ਦਵਾਈ ਮਿਲਦੀ ਆ, ਮੈਡੀਸਿਨ ਮਿਲਦੀ ਆ ਮੇਰੇ ਵੀਰਾਂ ਨੂੰ, ਉਹ ਦਵਾਈ ਇੱਥੇ ਆਉਣਾ ਪੈਂਦਾ ਆ।
ਕਿਸ ਚੀਜ਼ ਦੀ ਮੈਡੀਸਨ?
ਉਹ ਹੈਗੀ ਹੈ ਜੀ ਐਡਨੌਕ ਹੈ, ਜਿਨ੍ਹਾਂ ਲੋਕਾਂ ਨੂੰ ਰੋਕਿਆ ਗਿਆ ਕਿ ਤੁਸੀਂ ਚਿੱਟਾ ਨਾ ਪੀਓ, ਤੁਸੀਂ ਪੋਸਤ ਨਾ ਖਾਓ, ਤੁਸੀਂ ਅਫੀਮ ਨਾ ਖਾਓ, ਅਸੀਂ ਮੈਡੀਸਿਨ ਦਵਾਂਗੇ, ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਾਂਗੇ। ਉਹ ਐਡੀ ਜ਼ਰੂਰੀ ਆ, ਐਡੀ ਕਾਮਨ ਆ, ਕਿਉਂਕਿ ਇੱਕ ਮਨੁੱਖ ਜਿਹੜਾ ਪਹਿਲਾਂ ਨਸ਼ਾ ਕਰਦਾ ਸੀ, ਹੁਣ ਵੀ ਨਸ਼ਾ ਕਰ ਰਿਹਾ, ਜਾਂ ਉਸ ਨੂੰ ਛੱਡਣ ਦੇ ਲਈ ਉਹ ਦਵਾਈ ਲੈ ਰਿਹਾ, ਵਰਤੋਂ ਕਰ ਰਿਹਾ ਉਹਦੀ, ਪਰ ਉਹ ਸਮੇਂ ਸਿਰ ਨਹੀਂ ਮਿਲ ਰਹੀ, ਪੂਰਨ ਰੂਪ ਦੇ ਵਿੱਚ ਨਹੀਂ ਮਿਲ ਰਹੀ, ਤਾਂ ਉਹਦੀ ਭਟਕਣਾ ਜਿਹੜੀ ਬਹੁਤ ਵੱਡੀ ਭਟਕਣਾ ਹੈ।
ਲੋੜ ਹੈ ਡਾਕਟਰ ਸਾਹਿਬਾਨਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ ਪੂਰੀਆਂ ਕਰਨ ਦੀ, ਤਾਂ ਕਿ ਜਿਹੜੇ ਲੋਕ ਨੇ ਖੱਜਲ ਖੁਆਰ ਨਾ ਹੋਣ ਸਨ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।